ਆਪਾਂ ਇਹ ਪਾਣੀ ਜਿਹੜਾ ਤੱਤਾ ਹੋਣ ਵਾਸਤੇ ਰੱਖਿਆ ਹੋਇਆ, ਆਪਾਂ ਚੁੰਨੀ ਡਾਈ ਕਰਕੇ ਦਿਖਾਵਾਂਗੇ ਅੱਜ ਤੁਹਾਨੂੰ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਰੰਗ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਰੰਗ ਪਾਵਾਂਗੇ, ਠੀਕ ਹੈ ਜੀ। ਆਪਾਂ ਇਹ ਕਰਾਂਗੇ ਮਹਿਰੂਨ ਕਲਰ ਦੀ, ਠੀਕ ਹੈ ਜੀ। ਚੁੰਨੀ ਡਾਈ ਕਰਨੀ ਹੈ ਜਿਹੜੀ, ਉਹ ਕਰਾਂਗੇ ਆਪਾਂ ਮਹਿਰੂਨ ਕਲਰ ਦੀ, ਠੀਕ ਹੈ ਜੀ। ਇਹ ਵਾਲਾ ਆਪਣੇ ਕੋਲੇ ਪੈਕਿੰਗ ਵਾਲਾ ਰੰਗ ਹੈ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਆਪਾਂ ਉਨਾ ਕੁ ਕਲਰ ਪਾ ਲਾਂਗੇ, ਠੀਕ ਹੈ ਜੀ। ਇਹ ਵਿੱਚ ਪਾਵਾਂਗੇ ਇਹਦੇ ਆਪਾਂ ਨਮਕ। ਇਹ ਪਾ ਦਿੱਤਾ ਆਪਾਂ ਇਹਦੇ ਵਿੱਚ ਨਮਕ, ਠੀਕ ਹੈ ਜੀ। ਆਪਣਾ ਚੰਗੀ ਤਰ੍ਹਾਂ ਇਹ ਬੋਇਲ ਹੋਣ ਲੱਗ ਗਿਆ। ਹੁਣ ਆਪਾਂ ਤੁਹਾਨੂੰ ਜਿਹੜੀ ਕਿ ਚੁੰਨੀ ਹੈ ਨਾ, ਉਹਦੀ ਆਪਾਂ ਡਿਜ਼ਾਈਨਿੰਗ ਤੁਹਾਨੂੰ ਬਣਾ ਕੇ ਦਿਖਾਉਣੇ ਹੈਗੇ ਕਿ ਕਿੱਦਾਂ ਕਰਨੀ ਹੈ, ਠੀਕ ਹੈ ਜੀ। ਹੁਣ ਤੁਹਾਨੂੰ ਜਿਹੜਾ ਕਿ ਆਪਾਂ ਦੁਪੱਟਾ ਰੱਖ ਲਿਆ, ਠੀਕ ਹੈ ਜੀ। ਇਹ ਪੁਰਾਣਾ ਦੁਪੱਟਾ ਹੀ ਇੱਕ ਵਾਰੀ ਤੁਹਾਨੂੰ ਡਾਈ ਕਰਕੇ ਦਿਖਾਉਣੇ ਆਪਾਂ। ਇਹ ਆਪਣਾ ਪੁਰਾਣਾ ਦੁਪੱਟਾ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਦੀਆਂ ਜਿਹੜੀਆਂ ਕਿ ਤਹਿਆਂ ਉਹ ਮਾਰ ਲੈਣੀਆਂ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲਿਆ, ਜਿਵੇਂ ਕਿ ਆਪਣੀ ਤਹਿ ਆਪਾਂ ਫੋਲਡ ਕਰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਕਿ ਆਹ ਵਾਲੀ ਚੀਜ਼ ਹੈ ਨਾ ਜੀ, ਇਹਨੂੰ ਆਪਾਂ ਇੱਥੇ ਰੱਖਿਆ ਇਸ ਤਰੀਕੇ ਨਾਲ, ਠੀਕ ਹੈ। ਜਿਹੜੀ ਕਿ ਆਹ ਵਾਲੀ ਹੈ, ਇਹ ਵੀ ਆਪਾਂ ਇਸ ਤਰੀਕੇ ਨਾਲ ਇਹਨੂੰ ਇੱਦਾਂ ਰੱਖਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਨੂੰ ਇੱਦਾਂ ਰੱਖ ਲਿਆ। ਉਸ ਤੋਂ ਬਾਅਦ ਆਪਾਂ ਇਹਦਾ ਇਸ ਤਰੀਕੇ ਨਾਲ ਪਰੌਂਠੇ ਵਾਂਗੂ ਸਮੋਸਾ ਬਣਾ ਲੈਣਾ, ਠੀਕ ਹੈ। ਫਿਰ ਆਪਾਂ ਜਿਹੜਾ ਕਿ ਆਪਣਾ ਹੈਗਾ ਧਾਗਾ, ਇਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਦਾਂਗੇ ਕਿ ਇਹ ਆਪਣਾ ਖੁੱਲ੍ਹੇ ਨਾ। ਇਸ ਤਰੀਕੇ ਨਾਲ। ਆਪਣੇ ਕੋਲੇ ਨਵਾਂ ਕੋਈ ਦੁਪੱਟਾ ਹੈ ਨਹੀਂ ਸੀਗਾ ਤੇ ਆਪਾਂ ਤੁਹਾਨੂੰ ਪੁਰਾਣੇ ਦੁਪੱਟੇ ਨਾਲ ਹੀ ਡਾਈ ਕਰਕੇ ਦਿਖਾਵਾਂਗੇ, ਠੀਕ ਹੈ ਜੀ।
ਦੀ ਆਪਾਂ ਇਸ ਤਰੀਕੇ ਨਾਲ ਗੰਢ ਦੇ ਦਾਂਗੇ, ਠੀਕ ਹੈ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਡਿਪ ਕਰਾਂਗੇ, ਠੀਕ ਹੈ ਜੀ। ਹਲੋ, ਆਪਾਂ ਇਹਨੂੰ ਇਹਦੇ ਵਿੱਚ ਪਾ ਦਿੱਤਾ। ਆ ਦੇਖੋ ਜੀ, ਗੈਸ ਆਪਾਂ ਕਰਤੀ ਬੰਦ, ਠੀਕ ਹੈ। ਥੋੜੀ ਜਿਹੀ ਵੀਡੀਓ ਬਣੀ ਨਹੀਂ ਹੈਗੀ ਜਦੋਂ ਮੈਂ ਇਹਨੂੰ ਵਿੱਚ ਉਹ ਕਰਿਆ, ਡਿਪ ਕੀਤਾ। ਦੇਖੋ, 5 ਤੋਂ 10 ਮਿੰਟਾਂ ਤੱਕ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਵਾਂਗੇ ਕਿ ਚੰਗੀ ਤਰ੍ਹਾਂ ਜਿਹੜਾ ਕਿ ਰੰਗ ਆ ਹਨਾ ਚੁੰਨੀ ਦੇ ਵਿੱਚ ਸੈੱਟ ਹੋ ਜੇ, ਠੀਕ ਹੈ ਜੀ। ਤਰੀਕੇ ਨਾਲ ਫਿਰ ਤੁਹਾਨੂੰ ਇਹ ਜਦੋਂ ਬਣ ਗਈ ਹੈ ਨਾ, ਕੱਢ ਕੇ ਦਿਖਾਵਾਂਗੇ ਇਹਨੂੰ ਕਿ ਕਿਸ ਤਰ੍ਹਾਂ ਆਪਣੀ ਡਾਈ ਹੋਈ ਹੈ ਚੁੰਨੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਕੱਢ ਕੇ। 5 ਤੋਂ 10 ਮਿੰਟ ਹੋ ਚੁੱਕੇ ਆ। ਆਪਾਂ ਸਿੰਕ ਕੋਲੇ ਲੈ ਆਏ ਇਸ ਨੂੰ। ਇਹਦੇ ਉੱਪਰ ਆਪਾਂ ਠੰਡਾ ਪਾਣੀ ਪਾ ਲਾਂਗੇ। ਆਪਾਂ ਪਹਿਲੀ ਵਾਰੀ ਟਰਾਈ ਕਰਿਆ, ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਵੈਸੇ ਆਪਾਂ ਦੇਖਿਆ ਟਰਾਈ ਕਰਕੇ ਕਿ ਪਹਿਲਾਂ ਆਪਾਂ ਸੂਤ ਵਗੈਰਾ ਰੰਗ ਲੈਂਦੇ ਹੁੰਦੇ ਸੀਗੇ, ਤਾਂ ਕਰਕੇ। ਦੇਖੋ ਜੀ।
ਹਾਂਜੀ, ਤੁਹਾਨੂੰ ਦਿਖਾਉਣਾ ਚੁੰਨੀ ਖੋਲ ਕੇ ਆਪਾਂ ਹੁਣ ਆਪਣੀ ਚੁੰਨੀ ਕਿੱਦਾਂ ਡਾਈ ਹੋਈ ਹੈ। ਇਸ ਤਰੀਕੇ ਨਾਲ ਆਪਣੀ ਚੁੰਨੀ ਡਾਈ ਹੋ ਚੁੱਕੀ ਹੈ। ਦੇਖ ਸਕਦੇ ਹੋ, ਆਪਣੀ ਚੁੰਨੀ ਡਾਈ ਹੋ ਚੁੱਕੀ ਹੈ, ਬਹੁਤ ਸੋਹਣੀ।